ਓਹੋ, ਥੱਕ ਗਈ ਅੱਜ, ਲੱਤਾਂ ਦੁਖਣ ਲੱਗ ਗਈਆਂ।
ਹੋਰ ਮੰਮੀ ਜਾਈ ਗੁਰਦੁਆਰੇ?
ਹਾਂ, ਜਾਇਆ ਹੀ ਭਾਈ।
ਤੇ ਆ ਮੱਥਾ ਨੀ ਟੇਕਿਆ?
ਮੱਥਾ ਟੇਕ ਆਈ, ਕਹਿਰਾ ਰੁਪਈਆ ਸੀਗਾ ਮੇਰੇ ਕੋਲੇ, ਉਹ ਟੇਕ ਆਈ ਮੈਂ।
ਆ ਵੀ ਟੇਕ ਆਉਂਦੀ, ਫਿਰ ਕੀ ਹੁੰਦਾ ਸੀਗਾ?
ਲੈ, ਇਹ ਜ਼ਰੂਰੀ ਦਸ ਰੁਪਏ ਗਾਲਨੇ ਨਾ, ਜਵਾਕਾਂ ਨੂੰ ਕੋਈ ਚੀਜ਼ ਲਿਆ ਕੇ ਦੇਵਾਂਗੇ। ਕਹਿਰਾ ਸੀਗਾ ਮੇਰੇ ਕੋਲੇ, ਉਹ ਟੇਕ ਆਈ ਮੈਂ।
ਅੱਛਾ, ਚੱਲ ਕੋਈ ਗੱਲ।
ਹੈਂ? ਹੋਰ ਆਹ ਡੱਬਾ ਜਾ ਕਿਵੇਂ ਪਿਆ?
ਇਹ ਮੇਰਾ ਭਰਾ ਆਇਆ ਸੀਗਾ ਵਿਆਹ ਦੇਣ ਵਾਸਤੇ।
ਹੋਰ ਮੰਮੀ, ਵਿਆਹ ਆ ਗਿਆ ਸਾਨੂੰ ਤਾਂ।
ਕਿਹੜਾ? ਅੱਛਾ।
ਹੋਰ ਆਪਾਂ ਜਾਵਾਂਗੇ ਸਾਰੀ।
ਇਹ ਛੋਟਾ ਆਇਆ ਸੀਗਾ।
ਲੈ, ਆਹ ਖਰਚਾ ਹੋਰ ਆ ਗਿਆ ਨਵਾਂ।
ਹੋਰ ਖਰਚੇ ਹੁੰਦੀ ਐ।
ਲੈ ਵਿਆਹ ਦੇ ਹੁਣ ਖਰਚੇ ਹੁੰਦੇ ਹੀ ਨੇ, ਦੱਸ। ਲੀੜਾ ਕੱਪੜਾ ਲਿਆਵਾਂਗੇ, ਲੀੜਾ ਜੋੜਾ ਲਿਆਉਣਾਗਾ।
ਕੱਲ ਨੂੰ ਛੂਟ ਛਾਟ ਦਵਾ ਲਈ ਸਾਨੂੰ।
ਸੂਟ ਸਾਟ ਦਵਾ ਲਿਆ ਕੱਲ ਨੂੰ ਸਾਨੂੰ।
ਲੈ ਵੀਰ, ਮੈਂ ਕਾਹਦੇ ਸੂਟ ਦਵਾ ਕੇ ਲਿਆਉਂਗੀ ਤੁਹਾਨੂੰ? ਹੈਂ, ਤੇਰੇ ਕੋਲ ਤਾਂ ਹਰਾ ਜਿਹਾ ਹੈਗਾ ਵੀਰ, ਉਹ ਪਾ ਲਈ।
ਅੱਛਾ, ਉਹ ਤਾਂ ਪਾਟਿਆ ਪਿਆ, ਉਹ ਕੋਈ ਨਹੀਂ ਮੈਂ ਪਾਉਂਦੀ
ਆਏ ਦੋ ਦੋ ਤਿੰਨ ਤਿੰਨ ਤਾਂ
ਪਾਟਿਆ ਪਿਆ
ਗੀ, ਘਸਿਆ ਪਿਆ ਉਹ।
ਪਾਉਂਦੀ, ਜਾਗੋ ਤੇ ਅੱਡ ਪਾਵਾਂਗੀਆਂ, ਹੁਣ
ਫੇਰ ਕੀ ਹੋ ਗਿਆ?
ਹਾਂ, ਦੋ ਤਿੰਨ ਸੂਟ ਲਿਆਉਣੇ ਆ ਮੈਂ ਤਾਂ, ਮੈਨੂੰ ਨਹੀਂ ਪਤਾ।
ਬਰਾਤ ਜਾਂਦੀਆਂ ਅੱਡ ਪਾਵਾਂਗੇ।
ਕੁਛ ਨਹੀਂ ਹੁੰਦਾ ਵੀਰ, ਤੁਹਾਡੇ ਕੋਲੇ ਹੈਗੇ ਨੇ, ਇਹਦੇ ਕੋਲੇ ਹਰਾ ਜਿਹਾ ਬਲਾ ਹੀ ਸੋਹਣਾ ਲੱਗਦਾ ਪਾਇਆ, ਉਹ ਉਹ ਪਾ ਲੂਗੀ। ਤੇਰੇ ਕੋਲੇ ਵੀਰ ਕਾਲਾ ਜਿਹਾ ਹੈਗਾ, ਉਹ ਪਾ ਲਈ। ਇੱਕ ਦਿਨ ਦਾ ਵਿਆਹ, ਐਵੇਂ ਖਰਚਾ ਨਾ ਵਧਾਓ, ਠੀਕ ਹੈ ਨਾ?
ਨੀ ਮਾਂ, ਜਮਾਂ ਹੀ ਜਲੂਸ ਨਿਕਲ ਜਾਂਦਾ, ਅਗਲਾ ਆਖੂ ਇਹਨਾਂ ਕੋਲ ਲੀੜੇ ਵੀ ਨੀ, ਪਾਟੀਆਂ ਢਾਕਾਂ ਉਹਨਾਂ ਦੀਆਂ।
ਪਾਟੀਆਂ ਤੇ ਮੇਰੇ ਤਾਂ ਪਾਟੇ ਪਏ ਨੇ, ਮੈਨੂੰ ਕੌਣ ਲਿਆ ਕੇ ਦੇਊਗਾ?
ਅਸੀਂ ਤਾਂ ਵਿਆਹ ਹੀ ਨਹੀਂ ਜਾਂਦੇ। ਮੈਂ ਤਾਂ ਜਾਂਦੀ ਨਹੀਂ,
ਚੱਲ ਭੈਣੇ ਫਿਰ।
ਤੁਹਾਡੀ ਮਰਜ਼ੀ,
ਮੈਂ ਤਾਂ ਜਵਾਬ ਦੇ ਦੂੰਗਾ ਉਹਨਾਂ ਨੂੰ।
ਹਾਂ ਫਿਰ ਮਰਜ਼ੀ ਆ ਭਾਈ, ਆਹ ਪਿਆ ਡੱਬਾ, ਅਗਲਿਆਂ ਨੇ ਤਾਂ ਵਿਆਹ ਦੇਤਾ, ਉਹਨਾਂ ਦਾ ਕਿਹੜਾ ਮੁੰਡਾ ਵਿਆਹਣ ਕੰਨੀ ਰਹਿ ਜੂਗਾ।
ਤੁਹਾਡੀ ਮਰਜ਼ੀ ਹੈ ਵੀਰ, ਨਹੀਂ ਜਾਂਦੇ। ਚੱਲ ਮਰਜ਼ੀ ਹੈ ਤੁਹਾਡੀ ਭਾਈ, ਨਹੀਂ ਜਾਣਾ।
ਚੱਲ ਨਹਾ ਤਾਂ ਲਵਾਂ, ਵਿਆਹ ਤਾਂ ਕਿਹੜੇ ਦਿਖਾ ਦੇ ਇਹਨਾਂ ਨੇ। ਲੈ ਹੁਣ ਕੋਲਗੇਟ ਮੁੱਕੀ ਪਈ ਐ, ਕੋਲਗੇਟ ਕਿਹੜਾ ਲਿਆ ਦੇਣਗੇ ਇਹ? ਮੰਮੀ, ਕੋਲਗੇਟ ਮੁੱਕੀ ਪਈ ਐ।
ਮੁੱਕੀ ਕਿੱਥੋਂ ਕੁੜੇ, ਹੈ ਤਾਂ ਹੈਗੀ ਹੈ, ਦਸ ਦਿਨ ਡੰਗ ਲਾ ਦੂਗੀ ਇਹ ਤਾਂ।
ਕਿੱਥੇ ਹੈਗੀ ਆ? ਜਮਾ ਪਹਿਲੀ ਤਾਂ ਹੋਈ ਪਈ ਐ ਇਹ।
ਵਿਹਲੀ ਕਿੱਥੋਂ ਹੋਈ ਪਈ ਹੈ? ਲੈ ਕਰਦ ਲਿਆ ਕੇ ਦੇ, ਮੈਂ ਤੈਨੂੰ ਕੱਢ ਕੇ ਦਿਖਾਵਾਂ।
ਲੈ ਦੱਸ।
ਹਾਂ
ਲੈ।
ਲੈ ਆ ਦੇ, ਚਾਰ ਦਿਨ ਇਧਰੋਂ ਡੰਗ ਲਾ ਦੂਗੀ, ਚਾਰ ਦਿਨ ਇਧਰੋਂ ਡੰਗ ਲਾ ਦੂਗੀ। ਐਵੇਂ ਕਰ ਸ਼ਰਲੇ ਨੀੜਾ ਹੀ ਦੇ ਹੁੰਦੇ। ਲੈ ਫੜ ਲੈ।
ਲੈ ਸਰੇ ਹੀ ਪਿਆ ਜਮਾ, ਮੈਂ ਦਊ ਉਹਨਾਂ ਨੂੰ ਚੁੱਲ੍ਹੇ 'ਚ, ਐ ਨਹੀਂ ਇਹ ਲੋਟ ਆਉਂਦੀ।
ਲੈ ਭਾਂਡੇ ਤਾਂ ਮਾਂਜ ਲਈਏ ਹੁਣ, ਹੋਰ ਤਾਂ ਕੁਛ ਨਹੀਂ, ਵਿਆਹ ਤਾਂ ਜਾਏ ਆਏ। ਹੋਰ ਕੀ ਹੈਗਾ? ਆਹ ਉਹ ਮੁੱਕੀ ਰਹਿੰਦੀ ਹੈ ਸਾ- ਸਾਬਣ ਜੀ। ਮੰਮੀ ਭਾਈ ਸਾਬਣ ਮੁੱਕ ਗਈ, ਸਾਬਣ ਹੀ ਲਿਆ ਦਿੰਦੇ ਤੁਸੀਂ ਦੁਕਾਨ ਤੋਂ।
ਮੈਂ ਭਾਈ ਸਾਬਣ ਕਿੱਥੋਂ ਲਿਆਵਾਂ? ਉੱਥੋਂ ਸਵਾਹ ਦਾ ਭੋਰਾ ਲੈ ਲੈ ਚੁੱਲ੍ਹੇ ਚੋਂ ਤੇ ਭਾਂਡੇ ਮਾਂਜ ਲੈ।
ਨਾ ਭਾਈ, ਹੱਥ ਖਰਾਬ ਹੋ ਜਾਂਦੇ ਆ। ਦੇਖ ਮੈਂ ਤਾਂ ਆਪ ਉਹਦੇ ਦਵਾਈ ਲਿਆਈ ਸੀ, ਉਹ ਡਾਕਟਰ ਕਹਿੰਦਾ ਭਾਈ ਸਾਬਣ ਨਾਲ ਨਹੀਂ ਮਾ ਸਵਾਹ ਨਾਲ ਨਹੀਂ ਮਾਂਜਣੇ, ਸਾਬਣ ਨਾਲ ਮਾਂਜ ਲਿਆ ਕਰੋ।
ਸਾਬਣ ਨਾਲ ਨਾਲੇ ਤਾਂ ਭਾਂਡੇ ਸੋਹਣੇ ਨਿਖਰਦੇ ਨੇ ਆ, ਸਵਾਹ ਨਾਲ। ਨਾਲੇ ਉਹੀ ਗੱਲ ਵੀ ਤੂੰ ਭਾਈ ਉਹੀ ਗੱਲ ਝੋਨਾ ਮੰਡੀ 'ਚ ਸਿੱਟਿਆ ਪਿਆ ਹੈਗਾ, ਜਦੋਂ ਉਹੀ ਗੱਲ ਝੋਨਾ ਵਿਕ ਗਿਆ ਟਰਾਲੀ ਲੈ ਕੇ ਜਾਣਗੇ, ਸਾਰਾ ਸੌਦਾ ਇਕੱਠਾ ਲਿਆਉਣਗੇ, ਉਦੋਂ ਸਾਬਣਾਂ ਵੀ ਆ ਜਾਣਗੀਆਂ।
ਚੱਲ ਫਿਰ ਉਹ ਪਏ ਆ ਜਿੱਦੇ ਭਾਂਡੇ ਆ ਸਾਬਣ ਆ ਗਈ ਉਹਦੇ ਭਾਂਡੇ ਮਾਂਜ ਲਾਂਗੇ ਤੇ ਉਹਨਾਂ ਉਹ ਪਏ ਉੱਥੇ ਸੰਖ ਚ ਧਰੇ, ਆਪਾਂ ਤਾਂ ਆਪ ਆਪਦਾ ਪੈਨੇ ਆ।
ਲੈ ਹੱਦ ਹੋ ਗਈ ਇਹਨਾਂ ਵਾਲੀ, ਇਹਨਾਂ ਨੇ ਜਮੇ ਹੀ ਉਰਦੂ ਲਾ ਰੱਖਿਆ ਹੈਗਾ। ਜਿਹੜੇ ਕਮਾਉਂਦੇ ਨੇ ਉਹਨਾਂ ਨੂੰ ਪਤਾ। ਅਸੀਂ ਤਾਂ ਰੁਪਈਏ ਰੁਪਈਏ ਦੀ ਕਿਰਸ ਕਰਦੇ ਸੀ ਵੀਰ, ਐਂ ਥੋੜੇ ਕਬੀਲਦਾਰੀਆਂ ਤੁਰਦੀਆਂ ਹੁੰਦੀਆਂ, ਐਂ ਨਹੀਂ ਘਰ ਵਾਹੀਦੇ ਹੁੰਦੇ ਹੈ। ਜਮੇ ਹੱਦ ਹੋ ਰਹੀ ਹੈ ਇਹਨਾਂ ਵਾਲੀ ਤਾਂ, ਕੀ ਕਰੀਏ ਭਾਈ, ਇਹਨਾਂ ਨੇ ਤਾਂ ਲਹੂ ਪੀ ਲਿਆ। ਅਸੀਂ ਤਾਂ ਉਹੀ ਗੱਲ ਭੋਰੇ ਭੋਰੇ ਦੀ ਕਿਰਸ ਕਰਦੇ ਸੀ ਹੈਂ। ਆਏ ਨਹੀਂ ਕਬੀਲਦਾਰੀਆਂ ਤੁਰਦੀਆਂ ਹੁੰਦੀਆਂ, ਕਿਸੇ ਨੂੰ ਸੂਟ ਲਿਆ ਦੇ, ਕਿਸੇ ਨੂੰ ਕੋਲਗੇਟ ਲਿਆ ਦੇ, ਕਿਸੇ ਨੂੰ ਸਾਬਣ ਲਿਆ ਦੇ, ਵੀ ਤੁਸੀਂ ਡੰਗ ਲਾ ਲਓ ਜਿਵੇਂ ਲੈਂਦਾ ਹੈਗਾ ਹੈਂ। ਆਏ ਨਹੀਂ ਕਬੀਲਦਾਰੀਆਂ ਤੁਰਦੀਆਂ ਹੁੰਦੀਆਂ ਵੀਰ, ਇਹਨਾਂ ਨੇ ਤਾਂ ਜਮਾਂ ਹੀ ਹੋਰ ਹੋਰ ਲੋੜਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ। ਸਾ ਅਸੀਂ ਨਵਾਂ ਚੈਨਲ ਸ਼ੁਰੂ ਕਰਿਆ ਜੀ, ਆ ਬੇਨਤੀ ਹੈ ਸਾਡੀ ਸਾਰ ਵੱਧ ਤੋਂ ਵੱਧ ਇਹਨਾਂ ਨੂੰ
ਸ਼ੇਅਰ ਤੇ ਕਮੈਂਟ ਕਰੋ, ਸਾਨੂੰ ਜੇ ਕੋਈ ਗਲਤੀ ਹੋਈ ਦੱਸਿਓ, ਅਸੀਂ ਆਪਦੀ ਗਲਤੀ ਸੁਧਾਰਾਂਗੇ।
ਸ਼ੇਅਰ ਕਰੋ, ਕਮੈਂਟ ਕਰੋ, ਦੱਸਿਓ, ਫੋਲੋ ਕਰੋ। ਧੰਨਵਾਦ।
ਸਾਰਿਆਂ ਨੂੰ ਧੰਨਵਾਦ।